ਜੀ ਦੀ ਇੱਕ ਇੱਕ ਗੱਲ ਆ ਜਿਹੜੀ ਉਹ ਸੁਣਨ ਵਾਲੀ ਹੈ। ਵੀਡੀਓ ਬਹੁਤ ਕੰਮ ਦੀ ਹੈ, ਵੀਡੀਓ ਨੂੰ ਛੱਡਿਓ ਨਾ ਮਿੱਤਰੋ, ਪੂਰੀ ਸੁਣ ਕੇ ਜਾਇਓ।
ਇੱਕ ਰਾਜੇ ਨੂੰ ਨਾ ਬੋਲਣ ਦਾ ਨਹੀਂ ਸੀ ਪਤਾ। ਉਹ ਆਪਣੀ ਪਰਜਾ ਨੂੰ ਬੜਾ ਮੰਦਾ ਬੋਲਦਾ ਸੀ, ਬੋਲਣ ਦਾ ਚੱਜ ਨਹੀਂ ਸੀ। ਪਰਜਾ ਵਾਸੀ ਮਤਲਬ ਦੁਖੀ ਸੀ ਉਹ ਤੋਂ। ਇੱਕ ਦਿਨ ਰਾਜਾ ਸਾਰਿਆਂ ਨੂੰ ਕਹਿੰਦਾ ਵੀ ਜਿਹੜਾ ਸਭ ਤੋਂ ਮੈਨੂੰ ਭੈੜੀ ਚੀਜ਼ ਲਿਆ ਕੇ ਦਊ, ਉਹਨੂੰ ਮੈਂ ਇਨਾਮ ਦਊਂ। ਪਰਜਾ ਵਾਸੀ ਭੈੜੀਆਂ ਭੈੜੀਆਂ ਚੀਜ਼ਾਂ, ਕੋਈ ਗਾਰਾ ਕੱਢ ਕੇ ਲੈ ਗਿਆ, ਕੋਈ ਗੋਹਾ ਚੱਕ ਕੇ ਲੈ ਗਿਆ, ਕੋਈ ਗਲਿਆ ਸੜਿਆ ਕੋਈ, ਹੈ ਨਾ, ਫਲ ਲੈ ਗਿਆ, ਕੋਈ ਗੰਦੇ ਪਏ ਪੰਛੀ, ਵੀ ਰਾਜੇ ਨੂੰ ਇਹ ਬੁਰਾ ਲੱਗੂ। ਇੱਕ ਬੰਦਾ ਨਾ ਕਿਸੇ ਮਰੇ ਬੰਦੇ ਦੀ ਜ਼ਬਾਨ ਵੱਢ ਕੇ ਲੈ ਜਾਂਦਾ, ਜੀਭ ਜਾਣੀ। ਰਾਜਾ ਕਹਿੰਦਾ, ਇਹ ਤਾਂ ਜੀਭ ਆ, ਵੀ ਇਹ ਕੀ ਮਾੜੀ ਆ? ਕਹਿੰਦਾ ਜੀ, ਇਹੀ ਸਭ ਤੋਂ ਮਾੜੀ ਆ, ਇਹਦਾ ਜ਼ਖਮ ਇੰਨਾ ਭੈੜਾ ਹੁੰਦਾ ਵੀ ਉਹ ਨਹੀਂ ਲੋਟ ਆਉਂਦਾ, ਤਲਵਾਰ ਦਾ ਵੱਢਿਆ ਬੰਦਾ ਜੁੜ ਜਾਂਦਾ। ਇਹੀ ਭਾਈਆਂ ਤੋਂ ਭਾਈ ਮਰਾਉਂਦੀ ਆ, ਇਹੀ ਸਾਰੇ ਇਹਦੀ ਕਾਰੇ ਕਰਾਏ ਹੋਏ, ਇਹੀ ਲੜਾਈਆਂ ਕਰਾਉਂਦੀ ਆ, ਰਾਜ ਤੋਂ ਰਾਜ। ਉਹ ਰਾਜਾ ਸਮਝ ਜਾਂਦਾ। ਰਾਜਾ ਕਹਿੰਦਾ, ਫਿਰ ਕੱਲ੍ਹ ਨੂੰ ਸਭ ਤੋਂ ਵਧੀਆ ਚੀਜ਼ ਲੈ ਕੇ ਆਇਓ। ਹੁਣ ਕੋਈ ਬੰਦਾ ਕੋਈ ਹੀਰਾ ਲੈ ਗਿਆ, ਕੋਈ ਸੋਹਣਾ ਜਿਹਾ ਫੁੱਲ ਤੋੜ ਕੇ ਲੈ ਗਿਆ, ਕੋਈ ਸੋਹਣਾ ਜਿਹਾ ਪੰਛੀ, ਕੋਈ ਕੁਛ, ਕੋਈ ਮੱਖਣ, ਕੋਈ ਦੁੱਧ, ਹੈ ਨਾ, ਵੀ ਇਹ ਸਭ ਤੋਂ ਵਧੀਆ। ਉਹ ਬੰਦਾ ਫਿਰ ਕੱਲ੍ਹ ਵਾਲੀ ਉਹ ਜਾਣੀ ਵੱਢੀ ਹੋਈ ਜੀਭ ਫੇਰ ਲੈ ਜਾਂਦਾ। ਰਾਜਾ ਬੜਾ ਕਰੋਧਿਤ ਹੁੰਦਾ, ਕਹਿੰਦਾ, ਕੱਲ੍ਹ ਤੂੰ ਕਹਿੰਦਾ ਸੀ ਇਹ ਸਭ ਤੋਂ ਭੈੜੀ ਆ, ਅੱਜ ਤੂੰ ਇਹਨੂੰ ਚੰਗੀਆਂ ਚੀਜ਼ਾਂ 'ਚ ਚੱਕੀ ਫਿਰਦਾ। ਉਹ ਕਹਿੰਦਾ, ਸਭ ਤੋਂ ਚੰਗੀ ਵੀ ਇਹੀ ਹੈ ਜੀ, ਇਹ ਇੰਨੀ ਚੰਗੀ ਹੈ, ਜੇ ਕੋਈ ਬੰਦਾ ਮਰਨਾ ਚਾਹੇ ਨਾ, ਪਿਆਰ ਦੇ ਦੋ ਸ਼ਬਦਾਂ ਨਾਲ ਸਮਝਾ ਦੇ, ਅਗਲਾ ਜਿਉਣ ਨੂੰ ਜੀ ਕਰਦਾ। ਇਹੀ ਭਾਈਆਂ ਨਾਲ ਭਾਈਆਂ ਦਾ ਪਿਆਰ ਪਾ ਕੇ ਰੱਖਦੀ ਹੈ, ਇਹੀ ਰਿਸ਼ਤਿਆਂ ਜੋੜ ਕੇ ਰੱਖਦੀ ਹੈ, ਇਹੀ ਸਾਰਾ ਕੁਝ ਇਹਦੇ ਨਾਲ ਆ। ਇਹ ਜੇ ਚੰਗਾ ਬੋਲੇ, ਰਾਜਾ ਫਿਰ ਸਮਝ ਜਾਂਦਾ ਵੀ ਜ਼ਬਾਨ ਹੁੰਦੀ ਤਾਂ ਇੱਕ ਆ, ਪਰ ਇਹੀ ਪਵਾੜੇ ਪਾਉਂਦੀ ਆ, ਇਹੀ ਰਾਜ ਕਰਾਉਂਦੀ ਆ। ਕਹਿੰਦੇ ਬੋਲਣਾ ਤਾਂ ਅਸੀਂ 2 ਸਾਲ 'ਚ ਸਿੱਖ ਜਾਂਦੇ ਆ, ਪਰ ਕਿਵੇਂ ਬੋਲਣਾ ਸਾਰੀ ਜ਼ਿੰਦਗੀ ਨਹੀਂ ਪਤਾ ਲੱਗਦਾ।